ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਲਾ 'ਚ ਰੱਖੇ।
ਲੋ ਜੀ, ਪੰਜਾਬ ਤੇ ਆਇਆ ਔਖਾ ਟਾਈਮ ਤੇ ਪੰਜਾਬ ਦੇ ਨਾਲ ਪੰਜਾਬ ਨੇ ਹੀ ਮੋਢਾ ਲਾ ਕੇ ਖਲੋਤਾ।
ਬਹੁਤ ਜ਼ਿਆਦਾ।
ਬਿਲਕੁਲ ਜੀ, ਬਿਲਕੁਲ।
ਪੰਜਾਬ ਦੇ ਨਾਲ ਪੰਜਾਬੀ ਹੀ ਸਾਰੇ ਸਪੋਰਟ ਕਰਕੇ ਖੜੇ ਨੇ।
ਆਪਾਂ ਪੰਜਾਬੀ ਸਪੋਰਟ ਕਰਕੇ ਖਲੋਤੇ। ਤੁਸੀਂ ਇਹ ਦੇਖੋ, ਜਿੰਨੇ ਆਪਣੇ ਪੰਜਾਬ ਦੇ ਸਟਾਰ, ਠੀਕ ਹੈ, ਜਿੰਨੇ ਪੰਜਾਬੀ ਭਰਾ ਆਪਣੇ ਫੋਰਨ ਤੇ ਬੈਠੇ ਹੋਏ ਸੀ, ਸਾਰਿਆਂ ਨੇ ਜਿੰਨੀ ਮਦਦ ਕਰ ਸਕਦੇ ਸੀ ਉਹ ਕੀਤੀ।
ਬਿਲਕੁਲ। ਹੂੰ। ਬਿਲਕੁਲ ਬਿਲਕੁਲ। ਕੀਤੀ।
ਕਿਸੇ ਨੇ ਪੈਸੇ ਦੇ ਤੌਰ ਤੇ, ਕਿਸੇ ਨੇ ਕੰਮ ਦੇ ਤੌਰ ਤੇ, ਠੀਕ ਹੈ, ਮੋਢੇ ਨਾਲ ਮੋਢਾ ਲਾਇਆ ਇੱਕ ਦੂਜੇ ਦੇ।
ਯਾਰ, ਤੁਸੀਂ ਇੱਥੋਂ ਵੇਖੋ ਕਿ ਜਹਾਜ਼ਾਂ ਦੇ ਜਹਾਜ਼ ਬਾਹਰੋਂ ਆਏ ਨੇ ਤੇ ਮੈਂ ਕਈ ਵੀਡੀਓ ਵੇਖਦਾ ਹੁੰਨਾ, ਉਹਦੇ ਵਿੱਚ ਦੱਸ ਰਹੇ ਹੁੰਦੇ ਨੇ ਕਿ ਸਮਾਨ ਤੇ ਚੀਜ਼ਾਂ ਇੰਨੀਆਂ ਕੁ ਹੋ ਗਈਆਂ, ਕਈ ਟਰੱਕ ਵਾਪਸ ਗਏ ਨੇ
ਇਸੇ ਤਰ੍ਹਾਂ ਹੀ ਹੈ,
ਅੱਛਾ, ਸਮਾਨ ਜ਼ਿਆਦਾ ਹੋ ਗਿਆ।
ਕਿ ਮਾਲ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਹੋ ਗਿਆ।
ਜ਼ਿਆਦਾ ਹੋ ਗਿਆ ਕਿ ਇੱਥੇ ਵੇਸਟੇਜ ਨਾ ਹੋਵੇ ਤੇ ਇਹਨੂੰ ਕਿਸੇ ਹੋਰ ਇਲਾਕੇ ਦੇ ਵਿੱਚ ਜਾਂ ਕਿਸੇ ਜਗ੍ਹਾ ਤੇ ਮੂਵ ਕਰ ਦਿੱਤਾ ਜਾਏ।
ਹਾਂ, ਉਹ ਹੁਣ ਉਹ ਉਸ ਇਲਾਕੇ ਵੇਖਦੇ ਪਏ ਨੇ ਜਿਸ ਇਲਾਕੇ ਤੱਕ ਹਜੇ ਤੱਕ ਕੋਈ ਨਹੀਂ ਪਹੁੰਚਿਆ, ਤੇ ਮੈਨੂੰ ਲੱਗਦਾ ਕੋਈ ਇਲਾਕਾ ਐਸਾ ਰਹਿ ਹੀ ਨਹੀਂ ਗਿਆ ਜਿੱਥੇ ਤੱਕ ਬੰਦਾ ਕੋਈ ਨਾ ਪਹੁੰਚਿਆ ਹੋਵੇ ਜਾਂ ਸਮਾਨ ਨਾ ਪਹੁੰਚਿਆ ਹੋਵੇ ਜਾਂ ਖਾਣ ਪੀਣ ਦਾ ਚੀਜ਼ਾਂ ਨਾ ਪਹੁੰਚੀਆਂ ਹੋਣ।
ਅੱਛਾ,
ਹਰ ਜਗ੍ਹਾ ਤੇ ਹਰ ਚੀਜ਼ ਹੀ ਪਹੁੰਚੀ ਹੈ।
ਅੱਛਾ, ਇਹ ਇਹਨਾਂ ਪੰਜਾਬੀਆਂ ਨੂੰ ਐਪਰੀਸ਼ੀਏਟ ਕਰਨ ਲਈ ਇਹ Rangrez Sidhu ਭਾਈ ਜੀ ਨੇ, ਜਿਨ੍ਹਾਂ ਨੇ ਇੱਕ ਗਾਣਾ ਬਣਾਇਆ PANJAB DA PANJAB, ਜਿਹੜਾ ਆਪਾਂ ਆਪਣਾ ਆਪਣੇ ਵਿਊਵਰਸ ਦੇ ਨਾਲ ਸ਼ੇਅਰ ਕਰਨ ਲੱਗੇ।
ਬਿਲਕੁਲ। PANJAB DA PANJAB।
ਪਹਿਲੇ ਆਪਾਂ ਗੀਤ ਸੁਣ ਲੈਂਦੇ ਹਾਂ ਗਾਣਾ, ਫਿਰ ਆਪਾਂ ਇਹਦੇ ਤੇ ਗੱਲਬਾਤ ਕਰਦੇ ਹਾਂ ਸਾਂਝੀ।
ਬਿਲਕੁਲ ਜੀ ਬਿਲਕੁਲ।
ਚਲੋ।
ਲਓ ਜੀ, Rangrez Sidhu ਦਾ।
ਸਾਨੂੰ ਕੋਈ ਸਰਕਾਰਾਂ ਦੀ ਪਰਵਾਹ ਨਹੀਂ, ਨਾ ਸਰਕਾਰਾਂ ਨੇ ਸਾਨੂੰ ਕੁਛ ਦਿੱਤਾ ਤੇ ਨਾ ਦੇਣਾ। ਬੋਲੇ ਸੋ
PANJAB DA PANJAB।
PANJAB DA PANJAB,
ਪਹਿਲਾਂ ਚੱਲੀ 47, ਫਿਰ ਚੱਲ ਗਿਆ 84, ਗੱਲ 25 ਦੀ ਨਾ ਨਵੀਂ ਏ ਤਾਂ ਚੱਲੀ ਬੈਠਾ 88, 78 93 ਤੇ 23 ਵੀ ਸੀ ਆਇਆ, ਚੜ ਚੜ ਪਾਣੀ ਸੀ ਪੰਜਾਬ ਉੱਤੇ ਆਇਆ।
ਪਹਿਲੇ ਚੱਲੀ 47।
ਹਰ ਵਾਰ ਹੋਏ ਵਾਦੇ, ਆਈ ਵਾਰ ਲੱਗੇ ਲਾਰਾ, ਹੱਲ ਮਸਲੇ ਨਾ ਹੋਏ, ਹੋਈਆਂ ਚੇਂਜ ਸਰਕਾਰਾਂ।
ਓਏ ਹੋਏ,
ਉਂਝ ਤਾਂ ਪੰਜਾਬ ਕਹਿੰਦੇ ਵਸ ਵਿੱਚ ਆਉਣਾ ਨਾ, ਟੇਢਿਆਂ ਤਰੀਕਿਆਂ ਨਾ ਪਾਉਣ ਸਾਨੂੰ ਮਾਰਾਂ। ਆਈ ਵਾਰੀ ਵੰਡ ਕਣੀ ਸਾਡੇ ਨਾਲ ਹੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ। ਪਹਿਲਾਂ ਵੰਡੇ ਦਰਿਆ ਕੰਡੇ ਵਾਲੀ ਤਾਰ ਲਾ ਕੇ, ਕਹਿੰਦੇ ਲੈ ਜਾਣਾ ਪਾਣੀ SYL ਬਣਾ ਕੇ। ਰੈਵੋਲਿਊਸ਼ਨ ਗ੍ਰੀਨ ਕਾਦੀ ਸਾਜ਼ਿਸ਼ ਹੀ ਲੱਗੇ, ਰੇਲ ਜਾਵੇ ਬੀਕਾਨੇਰ ਸਾਨੂੰ ਰੋਗ ਐਸੇ ਲੱਗੇ। ਰੰਬਿਆਂ ਜਾਂ ਰੰਗਿਆਂ ਤੋਂ ਕਿਸੇ ਤੋਂ ਨਾ ਮੁੱਕੇ, ਕਿੰਨੀ ਵਾਰ ਡਿੱਗੇ ਅਸੀਂ ਹੌਸਲੇ ਨਾ ਟੁੱਟੇ। ਜੱਟ ਬੂਟ ਜਾਂਦੇ ਜਿਹੜੇ ਪਿੰਡੋਂ ਬਾਹਰ ਨਾ ਆਏ, ਆਈ ਉੱਤੇ ਦਿੱਲੀ ਦੀ ਜਾਂ ਹੈਕੀ ਉੱਤੇ ਬੁੱਕੇ।
ਹੌਸਲੇ ਨਾਲ।
ਲੱਖ ਲਾ ਲੋ ਚਾਹੇ ਜ਼ੋਰ ਸਾਡੀ ਲੱਗਣੀ ਨੀ ਟੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ
ਸਭ ਦਾ ਪੰਜਾਬ ਤੇ ਪੰਜਾਬ ਦਾ
ਸਭ ਦਾ ਪੰਜਾਬ ਤੇ
ਕੋਈ, ਸਭ ਦਾ
ਨਾ ਕੋਈ।
ਪੰਜਾਬ ਦਾ ਨਾ ਕੋਈ।
ਪੰਜਾਬ ਤੇ ਪੰਜਾਬ ਦਾ ਨਾ ਕੋਈ।
ਹਾਏ ਹਾਏ ਹਾਏ।
ਬਾਰਡਰਾਂ ਤੇ ਖੜੇ ਕੌਣ? ਖੜਦਾ ਪੰਜਾਬੀ। ਜੰਗ ਲੱਗੇ ਮਰੇ ਕੌਣ? ਮਰਦਾ ਪੰਜਾਬੀ। ਆਪਣੇ।
ਅੱਛਾ, ਇਹ ਇਸ ਗੱਲ ਦਾ ਮਤਲਬ ਭਲਾ ਕੀ ਹੈ? ਇਹ ਜਦੋਂ ਵੀ ਕਿਤੇ ਕੋਈ ਔਖਾ ਟਾਈਮ ਆਇਆ ਨਾ, ਤੇ ਹਮੇਸ਼ਾ ਪੰਜਾਬ ਜਿਹੜਾ ਹੈ ਨਾ, ਉਹਨਾਂ ਦੀ ਸਪੋਰਟ ਲਈ, ਉਹਨਾਂ ਦੀ ਮਦਦ ਦੇ ਲਈ ਪਹੁੰਚਿਆ ਹੀ ਪਹੁੰਚਿਆ।
ਬਿਲਕੁਲ।
ਬਿਲਕੁਲ ਪਹੁੰਚੇ।
ਅੱਜ ਪੰਜਾਬ ਤੇ ਔਖਾ ਟਾਈਮ ਆਇਆ ਤੇ ਪੰਜਾਬ ਹੀ ਪੰਜਾਬ ਦੇ ਨਾਲ ਖਲੋਤਾ ਜਾਂ ਪੰਜਾਬੀ ਹੀ ਪੰਜਾਬ ਦੇ ਨਾਲ ਖਲੋਤਾ, ਦੂਸਰਾ ਤੀਸਰਾ ਤੁਹਾਨੂੰ ਕੋਈ ਨਜ਼ਰ ਨਹੀਂ ਆਇਆ।
ਪੰਜਾਬੀ ਹੀ ਖਲੋਤੇ ਨੇ। ਸਭ ਤੋਂ ਜ਼ਿਆਦਾ ਉਹਨਾਂ ਨੂੰ ਪੰਜਾਬੀਆਂ ਨੂੰ ਜਿਹੜਾ ਦੁੱਖ ਹੈ ਨਾ ਜਿਸ ਚੀਜ਼ ਦਾ, ਉਹ ਸਭ ਤੋਂ ਵੱਡਾ ਦੁੱਖ ਇਹ ਹੈਗਾ ਹੈ ਕਿ ਪੂਰੇ ਇੰਡੀਆ ਦੇ ਵਿੱਚ ਅਗਰ ਖਾਣ ਪੀਣ ਦੀਆਂ ਚੀਜ਼ਾਂ ਜਾਂਦੀਆਂ ਨਾ, ਉਹ ਪੰਜਾਬ ਦੇ ਵਿੱਚੋਂ ਜਾਂਦੀਆਂ ਨੇ।
ਨਜ਼ਰ ਨਹੀਂ ਆ ਰਿਹਾ, ਬਿਲਕੁਲ।
ਇਸੇ ਤਰ੍ਹਾਂ ਹੀ ਹੈ।
ਤੇ ਸਭ ਤੋਂ ਉਹਨਾਂ ਦੀ ਵੱਡੀ ਸਟੇਟ ਹੈਗੀ ਹੈ ਦਿੱਲੀ।
ਦਿੱਲੀ ਨੇ ਮੂੰਹ ਮੋੜ ਲਿਆ ਸੀ, ਦਿੱਲੀ ਨੇ ਕੋਈ ਸਾਥ ਨਹੀਂ ਸੀ ਦਿੱਤਾ, ਕੋਈ ਨਾਲ ਨਹੀਂ ਖੜਾ ਹੋਇਆ। ਤੇ ਇਸ ਟਾਈਮ ਉਹ ਅਗਰ ਆਪਣਾ ਪੰਜਾਬ ਨੂੰ ਛੋਟਾ ਭਰਾ ਕਿਸੇ ਵੀ ਸਟੇਟ ਨੂੰ ਕਹਿੰਦੇ ਪਏ ਨੇ ਨਾ, ਉਹ ਹਰਿਆਣਾ ਨੂੰ ਕਹਿ ਰਹੇ ਨੇ।
ਸਨੀ ਭਾਈ,
ਹਰਿਆਣਾ ਉਹਨਾਂ ਦੇ ਨਾਲ ਖੜਾ ਹੋਇਆ ਹੈ ਤੇ ਬਿਲਕੁਲ ਖੜਿਆ ਹੋਇਆ ਹੈ। ਤੇ ਹਰਿਆਣਾ ਦੇ ਮੁਸਲਮਾਨ, ਹਰਿਆਣਾ ਦੇ ਹਿੰਦੂ, ਉਹ ਮੋਢੇ ਨਾਲ ਮੋਢਾ ਲਾ ਕੇ, ਮੈਂ ਵੀਡੀਓ ਵੇਖਦਾ ਪਿਆ ਸੀ, ਕਿਸੇ ਦੇ ਘਰ ਅਗਰ ਪਲੇਟ ਦੇ ਵਿੱਚ ਵੀ ਦਾਣੇ ਨੇ ਨਾ, ਉਹਨੇ ਉਹ ਪਲੇਟ ਦੇ ਵਿੱਚ ਦਾਣੇ ਪਾ ਕੇ ਵੀ ਟਰੱਕ ਦੇ ਵਿੱਚ ਰੱਖੇ ਨੇ ਵੀ ਸਾਡੇ ਵੱਲੋਂ ਇਹ
ਮਤਲਬ ਕਿ ਜਿੰਦੇ ਕੋਲੋਂ ਜੋ ਹੋ ਸਕਿਆ ਉਹਨੇ ਕੀਤਾ ਹੀ ਕੀਤਾ।
ਵੱਧ ਚੜ੍ਹ ਕੇ ਉਹਨੇ ਕੀਤਾ।
ਅੱਛਾ, ਇਹ ਮੈਂ ਗਾਣਾ ਸਟਾਰਟ ਹੋਇਆ ਨਾ, ਉਹਨਾਂ ਨੇ 47 ਤੋਂ ਸ਼ੁਰੂ ਕੀਤਾ, 47, 84 ਤੇ 23।
23।
ਇਹ 23 ਦੇ ਵਿੱਚ ਵੀ ਹੜ੍ਹ ਆਇਆ, ਠੀਕ ਹੈ, ਉਦੋਂ ਵੀ ਪੰਜਾਬ ਦਾ ਨੁਕਸਾਨ ਹੋਇਆ, ਲੇਕਿਨ ਲਿਮਟ ਦੇ ਵਿੱਚ ਹੋਇਆ। 88 ਦੀ 88 84 ਦੀ ਹਿਸਟਰੀ ਹੋ ਰਹੇ, 47 ਦੀ ਹਿਸਟਰੀ। ਅਸੀਂ ਇਹ ਦੇਖਦੇ ਆ ਰਹੇ ਹਾਂ, ਜਦੋਂ ਦਾ ਮੁਲਕ, ਜਦੋਂ ਦਾ ਆਪਾਂ ਇੰਡੀਆ ਆਜ਼ਾਦ ਹੋਇਆ, ਪੰਜਾਬੀ ਭਰਾਵਾਂ ਨਾਲ ਜ਼ਿਆਦਤੀਆਂ ਤੇ ਜ਼ਿਆਦਤੀਆਂ ਹੁੰਦੀਆਂ ਐਸੀਆਂ ਐਸੀਆਂ ਜ਼ਿਆਦਤੀਆਂ ਕਿ ਜਿਨ੍ਹਾਂ ਦੇ ਉੱਤੇ ਬੜੀਆਂ ਬੜੀਆਂ ਮੁਹਿੰਮਾਂ ਚੁੱਕੀਆਂ ਗਈਆਂ, ਜਿੰਨੇ ਆਵਾਜ਼ ਚੁੱਕੀ ਉਹਨੂੰ ਢੱਕ ਦਿੱਤਾ ਗਿਆ ਜਾਂ ਉਹਦੀ ਆਵਾਜ਼ ਨੂੰ ਖਤਮ ਕਰ ਦਿੱਤਾ ਗਿਆ।
ਬਹੁਤ ਹੋਈਆਂ ਨੇ। ਯਾਰ, ਐਸੇ ਐਸੇ ਇਸ ਟਾਈਮ ਹਜੇ ਜੇਲ੍ਹਾਂ ਦੇ ਵਿੱਚ ਉਹ ਵੱਡੇ ਪਾਵੇ ਬੈਠੇ ਨੇ ਜਿਨ੍ਹਾਂ ਨੇ ਆਪਣੇ ਪੰਜਾਬ ਲਈ ਬੜੀਆਂ ਬੜੀਆਂ ਆਵਾਜ਼ਾਂ ਚੁੱਕੀਆਂ ਨੇ ਤੇ ਉਹਨਾਂ ਦਾ ਕਸੂਰ ਵੀ ਕੋਈ ਨਹੀਂ ਹੈ। ਬਿਨਾਂ ਕਸੂਰ ਤੋਂ ਅੱਜ ਤਕਰੀਬਨ ਉਹ 25 25 30 30 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਨੇ।
ਤੁਸੀਂ ਦੇਖੋ ਕਿ ਆਪਾਂ 84 ਦੀ ਹਿਸਟਰੀ ਤੇ ਅਕਸਰ ਗੱਲ ਕਰਦੇ ਹਾਂ ਕਿ 84 ਦੇ ਵਿੱਚ ਇਹਨਾਂ ਨੇ ਜਿਹੜਾ ਉਦੋਂ ਇਹ ਪੁਲਿਸ ਮੁਕਾਬਲੇ ਵਾਲਾ ਗੇਮ ਬਣਾ ਕੇ ਜੇ ਪੰਜਾਬੀ ਆ, ਉਦੋਂ 23 24 25 ਹਜ਼ਾਰ ਕਹਿੰਦੇ ਪੰਜਾਬੀ ਆ ਨੌਜਵਾਨ ਮਾਰਿਆ ਗਿਆ ਪੰਜਾਬ ਦਾ, ਠੀਕ ਹੈ, ਪੰਜਾਬ ਦੇ ਨਾਮ ਨੂੰ ਖਤਮ ਕਰ ਦਿੱਤਾ, ਕਰਨ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ ਮੈਂ ਹਮੇਸ਼ਾ ਦੇਖਦਾ, ਜਿੰਨਾ ਮਰਜ਼ੀ ਔਖਾ ਟਾਈਮ ਹੋਵੇ ਨਾ, ਪੰਜਾਬੀ ਚੜ੍ਹਦੀ ਕਲਾ 'ਚ ਹੈਗਾ ਏ ਤੇ ਚੜ੍ਹਦੀ ਕਲਾ 'ਚ ਹੀ ਨਜ਼ਰ ਆਉਂਦਾ। ਦੇਖੋ, ਐਡਾ ਔਖਾ ਟਾਈਮ ਹੈ। ਮੈਂ ਅਕਸਰ ਨਾ ਹੁਣ ਮੋਬਾਈਲ ਨੂੰ ਸਕਰੋਲ ਕਰਦਾ ਵਾਂ ਨਾ, ਉਹ ਮਨਪ੍ਰੀਤ ਦਿਲ ਹੈ, ਮੇਰਾ ਖਿਆਲ ਹੈ ਕੋਈ ਸਟਾਰ ਹੈ, ਉਹ ਇੰਨਾ ਕਿ ਐਫਰਟ ਕਰਦਾ ਪਿਆ, ਕਿਤੇ ਜਿੱਥੇ ਇੱਕ ਟਰੈਕਟਰ ਦੀ ਲੋੜ ਹੈ ਉੱਥੇ ਦੋ ਦੋ ਲੋਕਾਂ ਨੂੰ ਦਿੰਦਾ ਪਿਆ, ਠੀਕ ਹੈ, ਕਿ ਜਿੰਦੇ ਕੋਲੋਂ ਜੋ ਹੋ ਪਾ ਰਿਹਾ ਉਹ ਕਰਦਾ ਪਿਆ ਪੰਜਾਬ ਲਈ ਤੇ ਵੱਧ ਚੜ੍ਹ ਕੇ ਕਰਦਾ ਪਿਆ।
ਬਿਲਕੁਲ।
ਚਲੋ ਗਾਣਾ ਲਾਓ।
ਹੱਕਾਂ ਦੀ ਜੇ ਗੱਲ ਕਰ ਲਈ, ਗੋਦੀ ਮੀਡੀਆ ਨੂੰ ਅੱਤਵਾਦੀ ਲੱਗਦਾ ਪੰਜਾਬੀ।
ਗੋਦੀ ਮੀਡੀਆ ਨੂੰ
ਮੀਡੀਆ ਨੂੰ ਲੱਗਦਾ।
ਹਿੱਸੇ ਭਾਲਦੇ, ਡੁੱਬਣੇ ਨੂੰ ਲੱਗਦਾ ਪੰਜਾਬ ਰੱਖਿਆ। ਕੌਣ ਕਿੱਥੇ ਖੜਾ ਸਾਡੇ ਨਾਲ ਆਣ ਕੇ, ਅਸੀਂ ਵੀ ਆ ਸਭ ਦਾ ਹਿਸਾਬ ਰੱਖਿਆ।
ਹਾਏ ਹਾਏ ਹਾਏ।
ਸੀ ਬੌੜੇ, ਸਾਨੂੰ ਬੌੜਿਆ ਨਹੀਂ ਕੋਈ। ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ।
ਪਰ ਜਦੋਂ ਡੈਮਾਂ ਦਾ ਪ੍ਰਬੰਧ ਉਸ ਸੂਬੇ ਕੋਲ ਹੀ ਨਹੀਂ ਹੈ ਜਿਹੜਾ ਸੂਬਾ ਪਾਣੀ ਦਾ ਹੈ ਵੀ ਰਿਪੇਰੀਅਨ ਸਟੇਟ ਤੇ ਜਿਹੜਾ ਸੂਬਾ ਹਰ ਵਾਰੀ ਪਾਣੀ ਦਾ ਨੁਕਸਾਨ ਝੱਲਦਾ ਹੈ, ਤਾਂ ਫਿਰ ਉੱਥੇ ਕਹਿ ਸਕਦੇ ਹੋ ਕਿ ਇਨਸਾਫ ਦੀ ਆਸ ਕਿੱਥੋਂ
ਕੁਦਰਤੀ ਆਫਤ ਜਾਂ ਖੇਡੀ ਕੋਈ ਆ ਚਾਲ ਜੀ, ਸੋਚਣਾ ਵਿਚਾਰਨਾ ਤਾਂ ਬਣਦਾ ਸਵਾਲ। ਜਦੋਂ ਤੱਕ ਨਾ ਪੰਜਾਬ ਕੋਲ ਪਾਣੀ ਦੀ ਨੁਮਾਇੰਦਗੀ, ਉਦੋਂ ਤੱਕ ਸਾਡਾ ਇਹੋ ਹੁੰਦਾ ਰਹਿਣਾ ਹਾਲ ਜੀ। ਸਾਡਾ ਹੀ ਮੁਲਕ ਸਾਡਾ ਵੈਰੀ ਬਣ ਬਹਿ ਗਿਆ, ਕਦੇ ਰਾਜਧਾਨੀ ਕਦੇ ਪਾਣੀ ਸਾਡੇ ਲੈ ਗਿਆ। ਹੁਣ ਰੱਖੀ ਫਿਰਦੇ ਆ ਆਖਿਓ ਜ਼ਮੀਨਾਂ ਤੇ ਪੰਜਾਬ ਆ ਪੰਜਾਬ, ਇਹ ਸੋਚਿਓ ਨਾ ਢਹਿ ਗਿਆ। ਰੱਖਣੀ ਨਾ ਪੈ ਜੇ ਫਿਰ ਸਟੇਣ ਥੱਲੇ ਲੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ।
ਪੰਜਾਬ ਦਾ ਨਾ ਕੋਈ।
ਵੀ ਬਸ ਕਿਰਸਾਨ ਦੀ ਹੀ ਅੱਖ ਜਾਂਦੀ ਰੋਈ।
ਤੁਸੀਂ ਇਹ ਵੇਖੋ, ਇਹ 20-20 ਫੁੱਟ ਪਾਣੀ ਹੋਣਾ ਹੈ।
ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ।
ਇਹ ਉਦਾਸੀ ਦਾ ਵੇਲਾ ਵੀ ਹੈ, ਪਰ ਇਹ ਚੜ੍ਹਦੀ ਕਲਾ ਵਾਲੇ ਲੋਕ ਨੇ। ਪਤਾ ਨਹੀਂ ਕਿਸ ਮਿੱਟੀ ਦੇ ਬਣੇ ਆ ਇਹ ਲੋਕ ਕਿ ਹਰ ਵਾਰ ਕੁਛ ਨਾ ਕੁਛ 2-3 ਮਹੀਨਿਆਂ ਨੂੰ ਪੰਜਾਬ ਤੇ ਕੋਈ ਨਾ ਕੋਈ ਵਿਪਤਾ ਪੈਂਦੀ ਹੈ, ਸਾਲ ਛਮਾਹੀ ਨੂੰ ਵੱਡੀ ਵਿਪਤਾ ਪੈਂਦੀ ਹੈ ਤੇ ਫਿਰ ਉੱਠ
ਕੋਈ ਨਾ ਕੋਈ ਔਖਾ ਟਾਈਮ ਆਉਂਦਾ ਰਹਿੰਦਾ।
ਇਹ ਉਹ ਉਹਦੀ ਆਵਾਜ਼ ਹੈ SMTV ਵਾਲੇ ਦੀ,
ਖੜਦੇ ਆ, ਫਿਰ ਜੈਕਾਰੇ ਲਾਉਂਦੇ ਆ। ਸ਼ਾਇਦ ਇਸੇ ਕਰਕੇ ਜਿਵੇਂ ਮਿੱਟੂ ਗੁਰੂਸਰੀਆ ਨੇ
ਸਿਮਰਤਜੋਤ ਮੱਕੜ।
ਸਿਮਰਨਜੋਤ ਮੱਕੜ, ਮੱਕੜ ਸਾਹਿਬ ਦੀ ਆਵਾਜ਼ ਹੈ।
ਲਿਖਿਆ ਵੀ ਪੰਜਾਬ ਇਹਨਾਂ ਨੂੰ ਚੁੱਭਦਾ ਹੈ, ਚੁੱਭਦਾ ਹੈ।
ਬੜਾ ਉਹ ਵੀ ਵੈਸੇ ਬੜਾ ਲੈਵਲ ਦਾ ਬੰਦਾ ਹੈ, ਉਹਦੀ ਆਵਾਜ਼ ਸੀ।
ਅੱਛਾ, ਮੈਂ ਸਿਮਰਤਜੋਤ ਮੱਕੜ ਭਾਜੀ ਦਾ ਤੁਸੀਂ ਨਾਮ ਲੈ ਲਿਆ, ਮੈਂ ਅਕਸਰ ਉਹਨਾਂ ਦੀਆਂ ਵੀਡੀਓਜ਼ ਵਗੈਰਾ ਨੂੰ ਵੇਖਦਾ ਨਾ, ਤੇ ਐਸੇ ਪੰਜਾਬੀ ਨੇ ਜਿਹੜੀ ਸੱਚ ਦੀ ਆਵਾਜ਼ ਨੂੰ ਅੱਗੇ ਲੈ ਕੇ ਆਉਂਦੇ ਨੇ।
ਹੂੰ। ਹਾਂ, ਬਿਲਕੁਲ ਲੈ ਕੇ ਆਉਂਦੇ ਨੇ।
ਇਹ ਕਿਸੇ ਦੇ ਦਬਾਅ 'ਚ ਇਹ ਦੇਖਣ ਨੂੰ ਸਾਨੂੰ ਜੋ ਜ਼ਾਹਰ ਹੁੰਦਾ ਹੈ ਤੇ ਜਿੰਨੀ ਮੁਹੱਬਤ ਉਹਨਾਂ ਨੂੰ ਪੰਜਾਬ 'ਚ ਮਿਲਦੀ ਹੈ, ਹਮੇਸ਼ਾ ਉਹਨਾਂ ਨੇ ਕਦੀ ਵੀ ਜਿਹੜਾ ਨਾ ਲੈਵਲ ਨੂੰ ਨਹੀਂ ਦੇਖਿਆ, ਉਹਨਾਂ ਨੇ ਸੱਚਾਈ ਨੂੰ ਵੇਖਿਆ ਤੇ ਸੱਚੀ ਗੱਲ ਨੂੰ ਅੱਗੇ ਲੈ ਕੇ ਆਉਂਦੇ ਨੇ।
ਬਿਲਕੁਲ। ਮੈਂ ਬਹੁਤ ਮਿਲਦੀ। ਹੂੰ। ਅਗਰ ਉਹ ਕਿਸੇ ਕਿਸੇ ਦੀ ਪੋਡਕਾਸਟ ਕਰ ਰਹੇ ਨੇ ਨਾ, ਅਗਰ ਉਹਨਾਂ ਨੂੰ ਮਾੜਾ ਜਿੰਨਾ ਵੀ ਪਤਾ ਚੱਲ ਗਿਆ ਕਿ ਇਹ ਬੰਦੇ ਦੇ ਵਿੱਚ ਕੋਈ ਖਰਾਬੀ ਜਾਂ ਬੁਰਾਈ ਜਾਂ ਇਹੋ ਜਿਹੀ ਚੀਜ਼ ਹੈ, ਉਹਨੇ ਮੂੰਹ ਤੇ ਉਹਦੇ ਕੋਲ ਸਵਾਲ ਕਰਨੀ ਹੈ, ਉਸੇ ਟਾਈਮ ਕਰਨੀ ਹੈ ਕਿ ਮੈਨੂੰ ਐਸੀ ਦਾ ਜਵਾਬ ਚਾਹੀਦਾ ਹੈ।
ਉਸੇ ਟਾਈਮ ਕਰਨੀ ਹੈ ਗੱਲ। ਇਹ on the camera, off the camera ਨਹੀਂ, ਔਨ the ਕੈਮਰਾ ਉਹਨੇ।
ਹਾਂ, ਉਹਦਾ ਕੈਮਰਾ ਉਹ ਪਹਿਲੇ ਕਹਿੰਦਾ ਕਿ ਮੈਂ ਤੇਰੇ ਕੋਲ ਐਸ ਚੀਜ਼ ਦਾ ਸਵਾਲ ਲੈਣਾ ਹੈ।
ਠੀਕ ਹੈ। ਐਸੀ ਐਸੀ ਮੈਂ ਉਹਨਾਂ ਦੇ KPS Gill ਦੇ ਨਾ ਭਾਈ ਨੇ, ਉਹਨਾਂ ਦੇ ਨਾਲ ਉਹਨਾਂ ਦਾ ਚੱਲਦਾ ਪਿਆ ਸੀ ਇਹ 84 ਦੇ ਬਾਰੇ ਦੇ ਵਿੱਚ, ਜਦੋਂ ਚੱਲਿਆ ਨਾ ਬ੍ਰੌਡਕਾਸਟ ਹੋਇਆ, ਤੇ ਉਹਨਾਂ ਨੇ ਆ ਕੇ ਨਾ ਬੜੀਆਂ ਦਲੀਲਾਂ, ਬੜੀਆਂ ਗੱਲਾਂ ਬਾਤਾਂ ਕੀਤੀਆਂ, ਤੇ ਮੈਂ ਸਿਮਰਨਜੋਤ ਮੱਕੜ ਭਾਜੀ ਨੂੰ ਉਦੋਂ ਵੇਖਿਆ ਅਗਰੈਸਿਵ ਉਹਨਾਂ ਨਾਲ, ਕਿ ਐਡੇ ਗੁੱਸੇ 'ਚ ਗੱਲ ਕੀਤੀ ਕਿ ਉਹ ਕਹਿੰਦੇ ਪਏ ਸੀ, ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਤੁਹਾਡਾ ਜਿਹੜਾ ਆਪਣਾ KP Gill ਜਿਹੜਾ ਹੈ, ਤੁਸੀਂ ਉਹਨੂੰ ਆਪਣਾ ਹੀਰੋ ਮੰਨਦੇ ਹੋ, ਅਸੀਂ ਤਾਂ ਉਹਨੂੰ ਬੁੱਚੜ ਕਹਿੰਦੇ ਆ।
ਹੂੰ। ਹੂੰ। ਨਹੀਂ ਹੈ। ਹਾਂ, ਸਹੀ ਗੱਲ ਹੈ।
ਯਾਰ, ਉਹਦਾ ਤੇ ਭਾਈ ਹੈ ਨਾ, ਉਹ ਆਪਣੇ ਭਾਈ ਨੂੰ ਡਿਫਾਈਨ ਕਰਨ ਆਇਆ ਸੀ ਉੱਥੇ ਉਸ ਬੋਡਕਾਸਟ ਦੇ ਵਿੱਚ, ਲੇਕਿਨ ਉਹ ਬੜੀ ਖੜੀ ਗੱਲ ਕਰਦੇ ਨੇ, ਬਹੁਤ ਕਮਾਲ।
ਹੂੰ। ਇੰਨੇ ਉਹ KPS Gill ਨੇ ਉਦੋਂ ਤਕਰੀਬਨ ਅੱਧੇ ਨਾਲੋਂ ਜ਼ਿਆਦਾ ਪੰਜਾਬੀ ਜਿਹੜੇ ਮਾਰੇ ਗਏ ਸੀ, KPS Gill ਦੀ ਵਜ੍ਹਾ ਤੋਂ ਮਾਰੇ ਗਏ ਸੀ, ਉਹਦੀ ਵਜ੍ਹਾ ਤੋਂ ਮਾਰੇ ਗਏ ਸੀ।
KPS Gill ਦੀ ਵਜ੍ਹਾ ਤੋਂ ਹੀ ਸੀ ਨਾ ਉਹ ਬੜੀ ਵੱਡੀ ਇੱਕ ਮੁਹਿੰਮ ਚੱਲੀ ਹੋਈ ਸੀ ਜਿਹਦੇ ਵਿੱਚ
ਪਰ ਇਸ ਟਾਈਮ ਜਿਹੜਾ ਤੇ ਇਸ ਟਾਈਮ ਜ਼ੋਰ ਥੋੜਾ ਕੁ ਜ਼ਿਆਦਾ ਵੀਰਿਆਂ ਨਾਲ ਉੱਥੇ ਜਿਹੜੇ ਹੈਗੇ ਨੇ ਚੜ੍ਹਦੇ ਪੰਜਾਬ 'ਚ ਆਪਣੇ ਵੀਰੇ ਹੈਗੇ ਨੇ, ਉਹਨਾਂ ਨਾਲ ਗੱਲ ਹੋ ਰਹੀ ਹੈ ਕਿ ਪਾਣੀ ਦਾ ਜ਼ੋਰ ਹੁਣ ਥੋੜਾ ਕੁ ਹਜੇ ਘਟਿਆ, ਪਰ ਬਿਲਕੁਲ ਕਹਿੰਦਾ ਹਜੇ ਖਤਮ ਨਹੀਂ ਹੋਇਆ, ਹਜੇ ਥੋੜਾ ਕੁ ਇਹ ਕਿ ਘਟਿਆ ਹੈ।
ਮਤਲਬ ਪਰ ਇਹ ਦਿਨ ਲੱਗ ਜਾਣੇ ਨੇ।
ਹਾਂ, ਹਜੇ ਤਾਂ ਇਹਨਾਂ ਦੇ ਸਮਝੋ ਕਿ ਰੋਟੀ ਪਾਣੀ ਜੇ ਘਰ ਚੁੱਲ੍ਹੇ ਚੱਲਣ ਦੇ ਵਿੱਚ ਹੀ ਤਕਰੀਬਨ ਕੋਈ 15-20 ਦਿਨ ਲੱਗ ਜਾਣੇ ਨੇ। ਹਜੇ ਏਡੀ ਏਡੀ ਤੇ ਰੇਤਾ ਚੜੀ ਹੋਈ ਹੈ। ਕਿਉਂ ਹੁਣ ਵੇਖੋ ਕਿ ਉਹਨੇ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਸੀ, ਉਹ ਮਨਪ੍ਰੀਤ ਔਲਖ ਹੈ। ਔਲਖ ਨੇ ਦਿੱਤਾ ਇਹ 100 ਟਰੈਕਟਰ ਦੀ ਇਹਨੇ ਆਵਾਜ਼ ਦਿੱਤੀ ਸੀ, ਕਹਿੰਦਾ ਪਰ ਮੇਰੀ ਗੱਲ ਚੱਲ ਰਹੀ ਹੈ ਕਿ ਮੈਂ ਕਹਿੰਦਾ ਪਿਆ ਮੈਂ 200 ਟਰੈਕਟਰ ਦੇਵਾਂ। ਉਹਨੇ 100 ਟਰੈਕਟਰ ਦਿੱਤਾ ਸੀ, ਪਰ ਸਭ ਨਾਲੋਂ ਜ਼ਿਆਦਾ ਜਿਹੜੇ ਟਰੈਕਟਰ ਦਿੱਤੇ ਗਏ ਨੇ, ਇਹ ਯੁਵਰਾਜ ਸਿੰਘ ਨੇ ਦਿੱਤਾ ਹੈ 600 ਟਰੈਕਟਰ।
ਅੱਛਾ,
600 ਟਰੈਕਟਰ ਯੁਵਰਾਜ ਸਿੰਘ ਨੇ ਉਹਦਾ ਸਪੋਰਟ ਖੜਾ ਹੋ ਕੇ ਦਿੱਤਾ ਹੈ।
ਯੁਵਰਾਜ ਸਿੰਘ ਕ੍ਰਿਕਟਰ।
ਔਲਖ ਨੇ, ਹਾਂ, ਕ੍ਰਿਕਟਰ ਜਿਹੜਾ ਹੈਗਾ ਹੈ,
ਅੱਛਾ ਅੱਛਾ ਅੱਛਾ,
ਯੁਵਰਾਜ ਸਿੰਘ।
ਉਹ ਕ੍ਰਿਕਟਰ ਹੈਗਾ ਜਿਹੜਾ ਹੈਗਾ ਜਿਹਨੇ 6 ਬਾਲਾਂ ਤੇ 6 ਛੱਕੇ ਮਾਰੇ ਸੀ, ਤੇ ਉਹਨੇ ਭਾਈ 600 ਟਰੈਕਟਰ ਉਹਨੇ ਦਿੱਤਾ ਹੈ।
ਸਹੀ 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 ਸਹੀ।
ਔਲਖ ਸਾਹਿਬ ਨੇ 100 ਟਰੈਕਟਰ ਦੇ ਕੇ 5 ਕਰੋੜ ਰੁਪਇਆ ਨਗਦ ਦਿੱਤਾ ਸੀ, ਤੇ ਕਰੋੜ ਰੁਪਇਆ ਉਹ ਕੈਸ਼ ਲੈ ਕੇ ਨਗਦ ਲੋਕਾਂ ਦੇ ਘਰਾਂ 'ਚ ਗਏ ਸੀ, ਕਿਸੇ ਨੂੰ 50,000, 60,000, ਲੱਖ, ਮੌਕੇ ਦੀ ਮੁਨਾਸਬਤ ਨਾਲ ਵੇਖ ਕੇ ਉਹ ਲੋਕਾਂ ਨੂੰ ਉੱਥੇ ਟਾਈਮ ਮੋਟਰਸਾਈਕਲ ਪੈਸੇ ਦੇ ਰਹੇ ਸੀ।
ਮੈਂ ਸਨੀ ਵੀਰੇ, ਇਹ ਜਿਹਦੇ ਕੋਲ ਜੋ ਹੋ ਪਾ ਰਿਹਾ ਨਾ ਕਰਦਾ ਪਿਆ ਆਪਣਾ।
ਉਹ ਕਰਦਾ ਪਿਆ।
ਦਿਲਜੀਤ ਜੀ, ਦਿਲਜੀਤ ਭਾਈ ਜੀ, ਉਹਨਾਂ ਨੇ 10 ਪਿੰਡਾਂ ਦੀ ਜ਼ਿੰਮੇਵਾਰੀ ਚੁੱਕੀ।
10 ਪਿੰਡਾਂ ਦੀ ਉਹਨਾਂ ਨੇ ਜ਼ਿੰਮੇਵਾਰੀ ਚੁੱਕੀ। ਉਸ ਜਦੋਂ ਉਹਨਾਂ ਨੇ ਹਾਲਾਤ ਵੇਖੇ ਕਿ ਹਾਲਾਤ ਜ਼ਿਆਦਾ ਖਰਾਬ ਹੈ, ਅਗਲੇ ਦਿਨ ਹੀ ਉਹਨਾਂ ਦਾ ਇੰਟਰਵਿਊ ਆ ਗਿਆ ਸੀ ਕਿ 10 ਪਿੰਡ ਨਹੀਂ, ਮੈਂ 20 ਪਿੰਡਾਂ ਦੀ ਜ਼ਿੰਮੇਵਾਰੀ ਚੁੱਕਦਾ, ਮੈਂ 20 ਪਿੰਡਾਂ ਨੂੰ ਵੀ ਪੂਰੇ ਕਹਿੰਦਾ ਆਪਣਾ ਹਰ ਚੀਜ਼ ਕਹਿੰਦਾ ਟੋਟਲ
ਮਤਲਬ ਉਹਨਾਂ ਨੂੰ ਘਰ ਵਗੈਰਾ ਹਰ ਚੀਜ਼ ਬਣਾ ਕੇ ਦੇਣ।
ਹਰ ਚੀਜ਼ ਉਹਨਾਂ ਦੀ ਕੰਪਲੀਟ ਕਰਕੇ ਦੇਣਗੇ।
ਉਹਨਾਂ ਨੂੰ ਬਣਾ ਕੇ ਦੇਵਾਂਗਾ।
ਉਹ ਕਹਿੰਦੇ ਨੇ ਜਿਨ੍ਹਾਂ ਦਾ ਜਿੰਨਾ ਨੁਕਸਾਨ ਹੋਇਆ ਹੈ ਨਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਉਸ ਤੋਂ ਵੱਧ ਕੇ ਹੀ ਦਿੱਤਾ ਜਾਵੇ, ਕਿ ਉਹਨਾਂ ਲਈ ਕੁਝ ਬਿਹਤਰ ਹੀ ਕੀਤਾ ਜਾਵੇ, ਉਹਨਾਂ ਦਾ ਨੁਕਸਾਨ ਨਾ ਕੀਤਾ ਜਾਵੇ।
ਯਾਰ ਜਿੰਨੇ ਸਾਨੂੰ ਸਿਰਫ ਜ਼ਿਆਦਾ ਜਿਹੜਾ ਦੁੱਖ ਹੋ ਰਿਹਾ ਨਾ, ਉਹ ਇਸ ਚੀਜ਼ ਦਾ ਹੋ ਰਿਹਾ ਹੈ ਕਿ ਸਾਡੇ ਜਿਹੜੇ ਜਿੰਨੇ ਵੀ ਵੱਡੇ ਸੁਪਰਸਟਾਰ ਬੈਠੇ ਨੇ ਨਾ, ਵੀਰੇ ਨੂੰ ਗੱਲ ਕਰਦੇ ਨੇ, ਇਹੀ ਕਰਦੇ ਨੇ, ਕਹਿੰਦੇ ਸਾਨੂੰ ਵੀ ਦੁੱਖ ਹੈ ਇਸ ਚੀਜ਼ ਦਾ ਕਿ ਤੁਹਾਡੇ ਹੁਣ ਏਡੇ ਏਡੇ ਵੱਡੇ ਕਲਾਕਾਰ ਬੈਠੇ ਹੋਏ ਨੇ ਸਾਰੇ, ਕਹਿੰਦਾ ਕਿਸੇ ਦੀ ਕੋਈ ਵੀਡੀਓ ਸਾਹਮਣੇ ਨਹੀਂ ਆ ਰਹੀ।
ਹੂੰ।
ਇਸੇ ਤਰ੍ਹਾਂ ਹੀ ਹੈ,
ਨਹੀਂ ਆਈ।
ਜੈਨੂਇਨ ਗੱਲ ਤੇ ਨਹੀਂ ਆ ਰਹੀ,
ਕਿਸੇ ਦੀ ਵੀ ਨਹੀਂ ਹੈ,
ਨਹੀਂ ਆ ਰਹੀ।
ਕੋਈ ਵੀ ਅੱਗੇ ਨਹੀਂ ਆ ਰਿਹਾ। ਸਾਡਾ ਅਗਰ ਪਾਕਿਸਤਾਨ ਦਾ ਇਸ ਟਾਈਮ ਹੀਰੋ ਹੈਗਾ ਉਹ ਨਾਸਰ ਢਿੱਲੋਂ, ਵਕਾਰ ਭਿੰਡਰ, ਇਹ ਦੋ
ਹੂੰ।
ਇਸੇ ਤਰ੍ਹਾਂ ਹੀ ਹੈ।
ਬੰਦੇ ਨੇ ਜਿਹੜੇ ਹੋ ਰਹੇ, ਤੇ ਉਹਨਾਂ ਦੀ ਅਸੀਂ ਸਭ ਤੋਂ ਵੱਡਾ ਸ਼ੁਕਰੀਆ ਅਦਾ ਕਰਾਂਗੇ ਖਾਲਸਾ ਐਡ ਦਾ।
ਉਹ ਦੋ ਬੰਦੇ, ਹਾਂ। ਖਾਲਸਾ।
ਖਾਲਸਾ ਐਡ ਦਾ ਇੰਨਾ ਕੁ ਜਿੰਨਾ ਸ਼ੁਕਰੀਆ ਅਦਾ ਕਰ ਸਕੋ ਓਨਾ ਘੱਟ ਹੈ। ਉਹ ਉਸ ਪੰਜਾਬ ਦੀ ਵੀ, ਇਸ ਪੰਜਾਬ ਦੀ ਵੀ।
ਜ਼ਾਹਿਰ ਗੱਲ ਉਹਨਾਂ ਨੇ ਕਹਿੰਦੇ ਬਹੁਤ ਏਡ ਭੇਜੀ ਇਹਦੇ ਵਿੱਚ, ਇਸੇ ਤਰ੍ਹਾਂ ਹੀ
ਕੱਲ ਪੂਰਾ ਜਹਾਜ਼ ਦਾ ਟਰੱਕ ਭਰ ਕੇ ਇੱਥੇ ਆਇਆ, ਮੱਛਰਦਾਨੀਆਂ ਤੱਕ ਵਿੱਚੋਂ ਨਿਕਲੀਆਂ ਨੇ, ਕੰਬਲ, ਅੱਗੋਂ ਠੰਡ ਆ ਰਹੀ ਸੀ, ਜੈਕਟਾਂ ਵਗੈਰਾ ਹਰ ਚੀਜ਼, ਲੋਸ਼ਨ ਤੱਕ, ਮੱਛਰਾਂ ਤੋਂ ਬਚਾਓ ਦਾ, ਮੈਡੀਸਨ ਦਾ, ਉਹਨਾਂ ਨੇ ਇੱਕ ਇੱਕ ਚੀਜ਼, ਮੈਂ ਕਹਿੰਦਾ ਸੂਈ ਤੋਂ ਵੀ ਉਹਨਾਂ ਨੇ ਕਮੀ ਨਹੀਂ ਆਉਣ ਦਿੱਤੀ।
ਹੂੰ। ਵਾਹ ਜੀ ਵਾਹ।
ਸੂਈ ਤੱਕ ਵੀ ਉਹਨਾਂ ਨੇ ਜਹਾਜ਼ ਦੇ ਵਿੱਚ ਰੱਖ ਕੇ ਭੇਜੀ ਹੈ ਕਿ ਜਾਓ। ਪਰ ਬਹੁਤ ਵੱਡਾ ਉਹਨਾਂ ਦਾ ਧੰਨਵਾਦ ਅਸੀਂ ਕਰਦੇ ਹਾਂ। ਪਰ ਸਾਡੇ ਜਿਹੜੇ ਇਸ ਟਾਈਮ ਹੀਰੋ ਬਣੇ ਹੋਏ ਨੇ, ਉਹ ਸਾਡੇ ਲਈ ਨਾਸਰ ਢਿੱਲੋਂ ਤੇ ਵਕਾਰ ਪਿੰਡਰ, ਇਹ ਦੋ ਬੰਦੇ ਨੇ ਜਿਨ੍ਹਾਂ ਦੀ ਐਫਰਟ ਵੀ ਹੈ, ਜਿਨ੍ਹਾਂ ਨੇ ਭਾਈ ਜੀ ਮਿਹਨਤ ਵੀ ਕੀਤੀ ਹੈ, ਬਹੁਤ ਕੀਤੀ ਹੈ।
ਵਕਾਰ ਪਿੰਡ ਇਸੇ ਤਰ੍ਹਾਂ ਹੀ ਹੈ। ਇਹ ਕਰਦੇ ਪਏ ਨੇ, ਐਫਟਾਂ ਨਜ਼ਰ ਆਉਂਦੀਆਂ ਪਈਆਂ ਨੇ।
ਮੈਂ ਉਹਨਾਂ ਦੀ ਕਈ ਵੀਡੀਓ ਵੇਖਦਾ, ਉਹਨਾਂ ਨੂੰ ਕੁੱਤਿਆਂ ਤੱਕ ਨੂੰ ਚੁੱਕ ਕੇ ਸੀਨਿਆਂ ਨਾਲ ਲਾ ਕੇ ਤੇ ਪਾਣੀ ਤੋਂ ਬਾਹਰ ਕੱਢਿਆ ਉਹਨਾਂ ਨੇ।
ਮੈਂ ਕੱਲ ਵੇਖਦਾ ਪਿਆ ਸੀ ਵਕਾਰ ਭਿੰਡਰ ਨੂੰ ਨਾ ਬੁਖਾਰ ਹੋਇਆ ਹੋਇਆ ਤੇ ਉਹ ਇੰਜੈਕਸ਼ਨ ਲਗਵਾਉਂਦਾ ਪਿਆ, ਠੀਕ ਹੈ।
ਹਾਂ, ਇੰਜੈਕਸ਼ਨ ਲਵਾ ਰਿਹਾ ਸੀ।
ਹੂੰ।
ਇੰਜੈਕਸ਼ਨ ਉਹਨਾਂ ਨੇ ਲਗਵਾਇਆ, ਲਗਵਾ ਕੇ ਉਹਨੇ ਇਹ ਨਹੀਂ ਕਿਹਾ ਕਿ ਮੈਂ ਰੈਸਟ ਕਰਨਾ ਹੈ, ਠੀਕ ਹੈ। ਉਹ ਫਿਰ ਆਪਣਾ ਔਨ the work ਚਲਾ ਗਿਆ, ਉਹ ਆਪਣਾ ਨਿਕਲ ਗਿਆ ਕੰਮ ਦੇ ਲਈ ਵੀ।
ਉਹਦਾ ਵਰਕ ਕਹਿੰਦਾ ਥੋੜਾ ਕਿ ਉਹ ਦੇਖੋ ਨਾ, ਦੱਸਿਆ ਉਹਨਾਂ ਕਿ ਥੋੜਾ ਕੁ ਬੁਖਾਰ ਹੈ, ਕੋਈ ਨਹੀਂ, ਹੋ ਜਾਏਗਾ ਸਹੀ, ਇੰਜੈਕਸ਼ਨ ਲਗਵਾਇਆ ਤੇ ਕੰਮ ਤੇ
ਹੋ ਜਾਏਗਾ ਸਹੀ।
ਮੈਂ ਵੀ ਵੇਖ ਰਿਹਾ ਸੀ ਇੱਕ ਵੀਡੀਓ ਦੇ ਵਿੱਚ ਕਿ ਉਹ ਮਤਲਬ ਕਸ਼ਤੀ ਦੇ ਵਿੱਚ ਹੀ ਖਾ ਪੀ ਰਹੇ ਨੇ, ਸਾਰਾ ਕੰਮ ਉੱਥੇ ਹੀ ਕਰ ਰਹੇ ਨੇ, ਸਾਰੀ ਮਦਦ ਕਰ ਰਹੇ ਨੇ।
ਚਲੇ ਗਏ ਨੇ। ਹਾਂ, ਉੱਥੇ ਬਹਿ ਰਹੇ ਨੇ ਯਾਰ। ਉਹ ਕਿਸੇ ਨੂੰ ਅਗਰ ਚੀਜ਼ ਦਿੰਦੇ ਵੀ ਨੇ ਨਾ, ਕਿਸੇ ਵਾਸਤੇ ਚੀਜ਼ ਲੈ ਕੇ ਜਾਂਦੇ ਨੇ ਤੇ ਉਹਦੇ ਕੋਲ ਹੀ ਬਹਿ ਜਾਂਦੇ ਨੇ, ਉੱਥੇ ਬਹਿ ਕੇ ਆਪ ਹੀ ਥੋੜਾ ਜਿਹਾ ਉੱਥੇ ਬਹਿ ਕੇ ਖਾਣ ਲੱਗ ਪੈਂਦੇ ਨੇ।
ਹੂੰ। ਹਾਂ।
ਤੁਸੀਂ ਇੱਥੋਂ ਵੇਖੋਗੇ ਪੰਜਾਬੀ ਇਸ ਟਾਈਮ ਇੰਨੀ ਕੁ ਚੜ੍ਹਦੀ ਕਲਾ ਦੇ ਵਿੱਚ ਹੈ ਕਿ ਘਰ ਅਗਰ ਉਹਨਾਂ ਦੇ ਖਾਣ ਦੀ ਕੋਈ ਚੀਜ਼ ਨਹੀਂ ਹੈਗੀ ਹਜੇ, ਕਿ ਘਰ ਪਾਣੀ ਨਾਲ ਡੁੱਬਿਆ ਪਿਆ ਹੈ, ਤੇ ਆਵਾਜ਼ਾਂ ਕੀ ਆ ਰਹੀਆਂ ਨੇ?
ਹੂੰ।
ਕੋਈ ਅਗਰ ਚੀਜ਼ ਦੇਣ ਆਇਆ ਨਾ, ਜਾਣਾ ਨਾ, ਚਾਹ ਪੀ ਕੇ ਜਾਣਾ।
ਹਾਂ, ਇਹ ਵੀਡੀਓ ਮੈਂ ਵੀ ਵੇਖੀ ਸੀ।
ਇਹ ਵੀਡੀਓ ਉਹਨਾਂ ਦੀ ਏਡੀ ਕੁ ਵਾਇਰਲ ਹੋਈ ਸੀ ਨਾ, ਵਕਾਰ ਭਿੰਡੀ ਦੀਵਾਰ ਦੇ ਉੱਤੇ ਚੜਿਆ ਹੋਇਆ ਹੈ।
ਅੱਛਾ, ਉਹ ਦੀਵਾਰ ਦੇ ਉੱਤੇ ਬੰਦਾ ਚੜ ਕੇ ਖਲੋਤਾ ਆ, ਉਹਨੇ ਤੇ ਉਹ ਆਪਣਾ ਨਾਸਰ ਢਿੱਲੋਂ ਕਹਿੰਦਾ ਪਿਆ, ਕਹਿੰਦਾ ਯਾਰ ਕੈਸੇ ਬੰਦੇ ਨੇ, ਪਾਣੀ 'ਚ ਡੁੱਬੇ ਪਏ ਨੇ ਤੇ ਚਾਹਤ ਵੇਖੋ ਦੀਵਾਰ ਤੇ ਖਲੋ ਕੇ ਕਹਿੰਦਾ ਪਿਆ ਯਾਰ ਨਹੀਂ ਨਹੀਂ, ਚਾਹ ਪੀ ਕੇ ਜਾਣਾ ਤੁਸੀਂ।
ਨਾਸਰ ਢਿੱਲੋਂ ਨੇ ਕਿਹਾ ਸੀ। ਹਾਂ, ਚਾਹ ਪੀ ਕੇ, ਚਾਹ ਪੀ ਕੇ ਜਾਣਾ, ਕਹਿੰਦਾ ਜੀਓ
ਹਾਏ ਹਾਏ।
ਬਹਰਹਾਲ ਔਖਾ ਟਾਈਮ ਹੈ, ਜਿਵੇਂ ਕਿ ਗਾਣੇ ਦੇ ਵਿੱਚ ਬੋਲਿਆ ਗਿਆ ਪੰਜਾਬੀ ਨੇ, ਇਹਨਾਂ ਤੇ ਔਖਾ ਟਾਈਮ ਆਂਦਾ ਰਹਿੰਦਾ ਹੈ, ਲੇਕਿਨ ਇਹ ਚੜ੍ਹਦੀ ਕਲਾ 'ਚ ਹੈਗੇ ਨੇ ਤੇ ਚੜ੍ਹਦੀ ਕਲਾ 'ਚ ਰਹਿਣਗੇ, ਠੀਕ ਹੈ।
ਸ਼ੇਰਾ ਚੜ੍ਹਦੀ ਕਲਾ ਚ ਆਂਦਾ ਰਹਿੰਦਾ ਰਹਿਣਾ, ਡੋਲੇ ਨਹੀਂ ਕਿਸੇ ਵੀ ਮਾਹੌਲ ਦੇ ਵਿੱਚ, ਕਿਸੇ ਭਾਵੇਂ 47 ਹੈ, 84 ਹੈ, 88 ਹੈ, 25 ਹੈ, ਜਿਹੜਾ ਵੀ ਵਕਤ ਆਇਆ, ਨਾ ਪੰਜਾਬੀ ਡੋਲਿਆ, ਨਾ ਕਿਸੇ ਦੇ ਅੱਗੇ ਹੱਥ ਕੀਤਾ। ਇੱਕ ਮੈਂ ਉਹਨਾਂ ਦੀ ਵੀਡੀਓ ਵੇਖਦਾ ਪਿਆ ਸੀ, ਇੱਕ ਹੈਗੇ ਸੀ ਬਜ਼ੁਰਗ ਹੈਗੇ ਸੀ ਬੜੀ, ਉਹਨਾਂ ਦੀ ਮੱਕੜ ਸਾਹਿਬ ਨੇ ਉਹਨਾਂ ਦਾ ਇੰਟਰਵਿਊ ਲੈ ਰਹੇ ਸੀ। ਉਹਨਾਂ ਨੇ ਕਿਹਾ ਸੀ ਰੋਣਾ ਆਉਂਦਾ ਵੇਖ ਕੇ, ਬਹੁਤ ਜ਼ਿਆਦਾ ਆਉਂਦਾ ਹੈ, ਨੁੱਕਰ 'ਚ ਬਹਿ ਕੇ ਇਕੱਲੇ ਰੋ ਲਵਾਂਗੇ, ਕਿਸੇ ਦੇ ਅੱਗੇ
ਹੂੰ।
ਕਿਸੇ ਦੇ ਸਾਹਮਣੇ ਨਹੀਂ ਹੱਥ ਨਹੀਂ ਉਠਾਣੇ,
ਅੱਗੇ ਨਹੀਂ ਰੋਣਾ, ਕਿਸੇ ਦੇ ਅੱਗੇ ਹੱਥ ਨਹੀਂ ਕਰਨਾ, ਕਿਸੇ ਦੇ ਅੱਗੇ ਰੋਣਾ ਨਹੀਂ ਹੈ। ਤੇ ਰੱਬ ਸੋਹਣੇ ਨੇ ਉਸ ਤੋਂ ਬਹੁਤੀ ਇੱਜ਼ਤ ਦਿੱਤੀ ਹੈ।
ਬਿਲਕੁਲ।
ਇੰਨਾ ਕੁ ਸਮਾਨ ਕਰੋ, ਇੱਥੇ ਨਵਾਂ ਪੰਜਾਬ ਖੜਾ ਹੋ ਸਕਦਾ।
ਹੂੰ।
ਇੰਨੀ ਕੁ ਅਮਦਾਦ, ਕਿੰਨੀ ਕੁ ਏਡ ਆ ਗਈ ਹੋਈ ਹੈ, ਇੰਨਾ ਕੁ ਆ ਗਿਆ ਹੋਇਆ।
ਇੰਨਾ ਇੰਨਾ ਪੈਸਾ ਇਸੇ ਤਰ੍ਹਾਂ ਹੀ।
ਪਰ ਗਾਣਾ ਵੀ ਵਧੀਆ ਸੀ।
ਲੋ ਜੀ, ਇਹ ਸੀ ਵਿਚਾਰ ਸਾਡੇ ਇਸ ਗੀਤ ਦੇ ਬਾਰੇ 'ਚ। ਤੁਹਾਡੇ ਕੀ ਵਿਚਾਰ ਹੈ, ਸਾਨੂੰ ਕਮੈਂਟਸ 'ਚ ਜ਼ਰੂਰ ਦੱਸਣਾ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਰੱਖੋ ਆਪਣਾ ਬਹੁਤ ਜ਼ਿਆਦਾ ਖਿਆਲ, ਰੱਬ ਰਾਖਾ।